ਮੰਤਰੀ ਸਾਹਿਬ, ਨੀਂਹ ਪੱਥਰ ਰੱਖਿਆ ਜੀ ਅੱਜ ਡਿਚ ਡਰੇਨ ਦਾ, ਕੀ ਕਹਿਣਾ?
ਕੱਲਾ ਨੀਂਹ ਪੱਥਰ ਨਹੀਂ ਰੱਖਿਆ, ਅੱਜ ਕੰਮ ਸ਼ੁਰੂ ਕਰਾਇਆ ਨਾਲ ਦੀ ਨਾਲ। ਇਹ ਡਿਚ ਡਰੇਨ ਪਿਛਲੇ ਲੰਬੇ ਸਮੇਂ ਤੋਂ ਪੈਂਤੀ ਚਾਲੀ ਸਾਲਾਂ ਤੋਂ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਸਿਰਦਰਦੀ ਸੀ। ਇਹ ਸਾਰਾ ਗੰਦ ਇਹਦੇ 'ਚ ਹਮੇਸ਼ਾ ਜਮ੍ਹਾਂ ਰਹਿੰਦਾ ਸੀ ਤੇ ਸਾਡੀ ਇਹ ਪੰਦਰਾਂ ਨੰਬਰ ਵਾਰਡ ਹੈ ਜਿਹੜਾ ਸਲੱਮ ਬਸਤੀ ਜਿਹਨੂੰ ਕਹਿ ਦਿੰਦੇ ਆ, ਤੇ ਗਰੀਬ ਤਬਕੇ ਦੇ ਲੋਕ ਇਹਦੇ 'ਚ ਰਹਿੰਦੇ ਸੀ ਤੇ ਇੱਥੇ ਹੀ ਵੱਡਾ ਇਹ ਬਿਮਾਰੀਆਂ ਦਾ ਕਾਰਨ ਸੀ ਇਹ ਜਿਹੜੀ ਡਿਚ ਡਰੇਨ ਆ, ਕਿਉਂਕਿ ਹਰ ਸਮੇਂ ਗੰਦ ਭਰਿਆ ਰਹਿੰਦਾ ਸੀ। ਤੇ ਇਹਨਾਂ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਇਹਨੂੰ ਜਾਂ ਤਾਂ ਕਵਰ ਕਰ ਦਿੱਤਾ ਜਾਵੇ ਜਾਂ ਸਫਾਈ ਕਰ ਦਿੱਤੀ ਜਾਵੇ। ਜੇ ਸਫਾਈ ਕਰਦੇ ਸੀ ਤਾਂ ਸਫਾਈ ਕੋਈ ਬਾਹਲੀ ਦੇਰ ਨਹੀਂ ਰਹਿੰਦੀ ਸੀ। ਸੋ ਇੱਕ ਸਮੱਸਿਆ ਸੀ, ਇਹ ਸ਼ਹਿਰ ਦੀ ਸਮੱਸਿਆ ਸੀ, ਇਕੱਲੀ ਪੰਦਰਾਂ ਨੰਬਰ ਵਾਰਡ ਤੱਕ ਨਹੀਂ, ਕਿਉਂਕਿ ਇਹ ਘੁੰਮ ਘੁਮਾ ਕੇ ਕਰੀਬ ਤਿੰਨ ਕਿਲੋਮੀਟਰ ਸ਼ਹਿਰ ਦੇ ਅੰਦਰ ਅੰਦਰ ਕਈ ਚੰਗੀਆਂ ਕਲੋਨੀਆਂ ਦੇ ਵਿੱਚ ਦੀ ਵੀ ਲੰਘਦੀ ਸੀ ਇਹ। ਸੋ ਅੱਜ ਅਸੀਂ ਇਸ ਡਿਚ ਡਰੇਨ ਨੂੰ ਕਵਰ ਕਰਨ ਦਾ, ਲੋਕਾਂ ਨੂੰ ਰਾਹਤ ਦੇਣ ਦਾ ਅੱਜ ਇਹ ਕੰਮ ਸ਼ੁਰੂ ਕੀਤਾ ਹੈ। ਪੰਦਰਾਂ ਕਰੋੜ ਪੰਦਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਡਰੇਨ ਹੈ ਜਿਹੜੀ ਪਾਈਪਾਂ ਦੇ ਰਾਹੀਂ ਸਾਢੇ ਚਾਰ ਫੁੱਟ ਜਿਹੜਾ ਦਾਇਰੇ ਦੀਆਂ ਪਾਈਪਾਂ, ਵੱਡੀਆਂ ਪਾਈਪਾਂ ਇਹਦੇ 'ਚ ਪੈਣਗੀਆਂ, ਦੋ ਦੋ ਪਾਈਪਾਂ,
ਪੈਰਲਲ ਜੀ।
ਤਾਂ ਕਿ ਕਿਸੇ ਵੀ, ਹਾਲਾਂਕਿ ਇਹ ਜਿਹੜੀ ਡਰੇਨ ਦੀ ਚੌੜਾਈ ਦੇ ਮੁਤਾਬਕ ਦੋ ਇਸ ਲਈ ਪਾਈਆਂ ਨੇ ਕਿ ਕਿਤੇ ਹੜ੍ਹਾਂ ਦਾ ਵੀ ਪਾਣੀ ਆ ਜਾਵੇ ਤਾਂ ਕਿਤੇ ਦਿੱਕਤ ਨਾ ਹੋਵੇ। ਸੋ ਇਹ ਪੰਦਰਾਂ ਕਰੋੜ ਪੰਦਰਾਂ ਲੱਖ ਦੀ ਲਾਗਤ ਸੀ ਤੇ ਇਕੱਤੀ ਮਾਰਚ ਤੋਂ ਪਹਿਲਾਂ ਇਹਨੂੰ ਕੰਪਲੀਟ ਕੀਤਾ ਜਾਊਗਾ। ਤੇ ਇਸ ਦੇ ਉੱਪਰਲੇ ਪਾਸੇ ਬਾਈ ਫੁੱਟ ਜੋ ਇਸ ਦੀ ਚੌੜਾਈ ਹੈ, ਉਸ ਚੌੜਾਈ ਦੇ ਵਿੱਚ ਦੋਨੇ ਪਾਸੇ ਰੇਲਿੰਗ ਲਾਈ ਜਾਊਗੀ ਤੇ ਵਿਚਾਲੇ ਜੋ ਬਾਈ ਫੁੱਟ ਜਗ੍ਹਾ ਬਚ ਗਈ, ਵਿਚਾਲੇ ਜਾਂ ਇੱਕ ਸਾਈਡ ਤੇ ਅੱਠ ਤੋਂ ਦਸ ਫੁੱਟ ਤੱਕ ਇੰਟਰਲੋਕ ਟਾਈਲਾਂ ਸਾਰੇ ਲੱਗਣਗੀਆਂ ਤੇ ਦਰਖਤ ਲੱਗਣਗੇ, ਪੌਦੇ ਲੱਗਣਗੇ। ਉਹ ਸਾਰਾ ਅਸੀਂ ਅਰੇਂਜਮੈਂਟ ਪਹਿਲਾਂ ਵਿੱਚ ਕੀਤਾ, ਮੇਨਟੇਨੈਂਸ ਦਾ ਵੀ ਕੀਤਾ। ਸੋ ਇੱਕ ਤਾਂ ਇਹ ਰਾਹਤ ਲੋਕਾਂ ਨੂੰ ਗੰਦਗੀ ਤੋਂ ਮਿਲ ਜੂਗੀ ਤੇ ਦੂਜਾ ਇੱਕ ਸੈਰਗਾਹ ਬਣ ਜੇਗੀ। ਇਹ ਤਿੰਨ ਕਿਲੋਮੀਟਰ ਦੀ ਲੋਕਾਂ ਨੂੰ ਸੈਰ ਕਰਨ ਦੇ ਲਈ ਵੀ ਇੱਕ ਵੱਡਾ ਸ਼ਹਿਰ ਦੇ ਵਿੱਚ ਜਿਹੜੀ ਜਗ੍ਹਾ ਨਹੀਂ ਸੀ ਕੋਈ, ਉਹ ਵੀ ਬਣ ਜੇਗੀ। ਸੋ ਪਹਿਲਾਂ ਅਸੀਂ ਇਹਨੂੰ ਹਨੂਮਾਨ ਮੰਦਿਰ ਤੱਕ ਲੈ ਕੇ ਗਏ ਸੀ, ਫਿਰ ਅੱਗੇ ਡੇਰਾ ਸੱਚਾ ਸੌਦਾ ਹੈ, ਉਹਨਾਂ ਦੀ ਮੰਗ ਸੀ, ਫਿਰ ਅਸੀਂ ਹੋਰ ਅੱਗੇ ਲੈ ਕੇ ਗਏ ਹਾਂ। ਸੋ ਹੁਣ ਤਿੰਨ ਕਿਲੋਮੀਟਰ ਦਾ ਜਿਹੜਾ ਹੈ ਇਸ ਦੀ ਲੰਬਾਈ ਹੈ।
ਤੇ ਹਲਕੇ ਦੇ ਵਿੱਚ ਵੀ ਵੱਖ ਵੱਖ ਕੰਮ ਹੋ ਰਹੇ ਨੇ ਜੀ। ਅੱਜ ਅੱਜ ਤੁਸੀਂ ਨੀਂਹ ਪੱਥਰ ਰੱਖਣੇ ਨੇ ਬਹੁਤ ਪੁਲਾਂ ਦੇ, ਉਹਦੇ ਬਾਰੇ ਵੀ ਦੱਸ ਦਿਓ।
ਦੇਖੋ, ਹਲਕੇ ਦੇ ਵਿੱਚ ਕੰਮ ਜੰਗੀ ਪੱਧਰ ਤੇ ਹੋ ਰਹੇ ਨੇ। ਅੱਜ ਕਈ ਪੁਲ ਬਣਨੇ ਨੇ, ਉਹਨਾਂ ਦਾ ਨੀਂਹ ਪੱਥਰ ਰੱਖਣਾ, ਸੜਕ ਹੈ ਜਿਹੜੀ ਅਠਾਰਾਂ ਫੁੱਟ ਚੌੜੀ ਕਰਨੀ ਹੈ, ਕੋਟੜਾ ਆਲਮਪੁਰ ਅਲੀਸ਼ੇਰ, ਇਹ ਲੰਬੇ ਸਮੇਂ ਤੋਂ ਮੰਗ ਸੀ। ਉੱਥੇ ਜਦੋਂ ਆਲਮਪੁਰ ਤੋਂ ਅਲੀਸ਼ੇਰ ਨੂੰ ਜਾਂਦੇ ਤਾਂ ਸਿਰਫ ਸੜਕ ਨਾ ਚੌੜੀ ਹੋਣ ਕਰਕੇ ਉੱਥੇ ਬੱਸ ਨਹੀਂ ਜਾਂਦੀ ਸੀ, ਕਿਉਂਕਿ ਬੱਸ ਦਾ ਉੱਤੇ ਦੂਜੇ ਪਾਸੇ ਸੜਕ ਦੇ ਕੋਈ ਬਰਮ ਨਹੀਂ ਸੀ, ਕੁਛ ਨਹੀਂ ਸੀ। ਸੋ ਉਹ ਅੱਜ ਅਸੀਂ ਅਠਾਰਾਂ ਫੁੱਟੀ ਚੌੜੀ ਸ਼ੁਰੂ ਕਰਾ ਰਹੇ ਹਾਂ ਕੰਮ। ਸੋ ਅੱਜ ਅੱਠ ਕੰਮ ਹੈ ਜਿਹੜੇ ਉਹ ਹਲਕੇ ਦੇ ਵਿੱਚ।